Hello welcome guys, ਕਿਵੇਂ ਆਏ ਤੁਸੀਂ ਸਾਰੇ? ਘੈਂਟ ਹੋ ਗਏ ਹੋਣੇ ਚਾਹੀਦੇ। ਤੇ ਮਿੱਤਰੋ, ਕੀ ਹੋਇਆ ਹੈ? ਦਿਖਾਉਣ ਚੱਲਿਆ ਤੁਹਾਨੂੰ, ਦੇਖੋ ਤੁਸੀਂ, ਦੇਖੋ ਕੇਰਾ ਮਿੱਤਰੋ, ਬਹੁਤ ਆਪਦੇ ਲਈ ਤਾਂ ਸਵਾਲ ਇੱਥੋਂ ਮਿੱਤਰੋ ਪੱਟ ਦੇ ਲਿਆਏ। ਇਧਰ ਕੋ ਕਿੰਨੇ ਕਿੰਨੇ ਪਾੜੇ ਪਾ ਗਈ। ਇੱਥੇ ਤਾਂ ਚੱਲ ਘੱਟ ਪਏ ਪਾੜੇ, ਇੱਥੇ ਵੇਖੋ ਸਾਰੇ ਪਾੜੇ ਪਏ ਹੈ। ਤੇ ਉਹ ਰੇੜੀ ਵੇਖੋ ਤੁਸੀਂ ਮੁੱਧੀ ਕੀਤੀ ਪਈ। ਤੇ ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਹੈਗਾ ਏ ਫਰੀ, ਅੱਗੋਂ ਆਵੇ ਆਪੇ ਘੁੰਮੀ ਆਉਂਦਾ। ਤੇ ਮਿੱਤਰੋ, ਬਹੁਤ ਗੰਦਾ ਸੀਨ ਹੋਇਆ। ਤੇ ਮਿੱਤਰੋ ਯਾਰ, ਵਲੌਗ ਬਣਾਉਣ ਦਾ ਕੋਈ ਟਾਈਮ ਨਹੀਂ ਮਿਲਦਾ ਤੇ ਨਾ ਤੁਸੀਂ ਵਿਊ ਆਉਂਦੇ ਨੇ। ਨਾ ਤਾਂ ਵਿਊ ਲਿਆਓ, ਫਿਰ ਮੈਂ ਵਲੌਗ ਪਾ ਵੀ ਦੇਵਾਂ। ਤੁਸੀਂ ਵਿਊ ਤਾਂ ਮਾਸਾ ਨਹੀਂ ਲਿਆਉਂਦੇ। ਤੇ ਬਾਕੀ ਸਬਸਕ੍ਰਾਈਬ ਵੀ ਕਰ ਦਿਓ, ਗਿਆਰਾਂ ਹੋ ਗਏ ਤੇ ਸਭ ਜਲਦੀ ਹੀ ਕਰਾ ਦਿਓ। ਬਹੁਤ ਬਹੁਤ ਧੰਨਵਾਦ ਹੋ ਜੀ ਤੁਹਾਡਾ। ਤੇ ਚਲੋ ਕੋਈ ਨਾ। ਤੇ ਮਿੱਤਰੋ, ਗੇਮਿੰਗ ਦੀ ਵੀਡੀਓ ਹੁਣ ਆਊਗੀ, ਜਿੰਨਾ ਦਿਨ ਜਿੰਨੇ ਦਿਨ ਪੈਲੀ ਪੁਲੀ ਨਹੀਂ ਨਾ ਬਾਈ, ਗੇਮਿੰਗ ਦੀ ਵੀਡੀਓ ਆਊਗੀ, ਪੱਕੀ ਗੱਲ। ਮੈਂ ਬਣਾਉਣਾ, ਰਿਕਾਰਡ ਕਰਦਾ ਤੇ ਪਾਉਣੀ ਇੱਕ ਨਾ ਗੇਮਿੰਗ ਦੀ ਵੀਡੀਓ ਵੀ। ਤੇ ਵੇਖਦੇ ਹਾਂ ਵਿਊ ਵੀ ਚੰਗੇ ਆਉਂਦੇ ਕਿ ਨਹੀਂ। ਠੀਕ ਆ ਜੀ, ਤੇ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਇੰਨਾ ਕਿ ਮੈਂ ਦੱਸਣਾ ਸੀ ਕਿ ਕਰਤੂਤਾਂ ਹੁੰਦੀਆਂ। ਠੀਕ ਆ ਜੀ, ਉਹਨੇ ਚੱਲੀ।